ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ। ਅਕਾਲ ਪੁਰਖ ਅੰਤਰਜਾਮੀ ਭਗਤ ਵਛਲ ਗਰੀਬ ਨਵਾਜ ਪਤਿਤ ਪਾਵਨ, ਤਿਨਾਂ ਦੇ ਦਰੋਂ ਘਰੋਂ ਹੋ ਰਹੇ ਸਾਹਿਬ ਮਹਾਂਪੁਰਖ ਧੰਨ ਧੰਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਕਾਹਨ ਦਾਸ ਜੀ ਮਹਾਰਾਜ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਮੋਤੀ ਰਾਮ ਜੀ ਮਹਾਰਾਜ, ਜਿਨ੍ਹਾਂ ਦੇ ਮਹਾਨ ਸਾਲਾਨਾ ਜੋੜ ਮੇਲੇ ਨੂੰ ਲੈ ਕਰਕੇ ਬੇਨਤੀ ਕੀਤੀ ਜਾਂਦੀ ਹੈ। ਬਾਬਾ ਕਾਹਨ ਦਾਸ ਬਾਬਾ ਮੋਤੀ ਰਾਮ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਪਿੰਡ ਆਵਾਦਾਨ ਕਾਲਾ ਸੰਘਾ ਰੋਡ, ਸੰਤ ਧਾਮ ਆਵਾਦਾਨ ਕਾਲਾ ਸੰਘਾ ਰੋਡ ਜਲੰਧਰ ਪਰ ਸਥਿਤ ਹੈ। ਨਗਰ ਆਵਾਦਾਨ ਵਿਖੇ ਮਹਾਂਪੁਰਖਾਂ ਦਾ ਪਾਵਨ ਸਥਾਨ ਹੈ ਔਰ ਤਿੱਥੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੇ ਪਾਵਨ ਜੋੜ ਮੇਲੇ ਮਨਾਏ ਜਾ ਰਹੇ ਹਨ। ਇਹਨਾਂ ਜੋੜ ਮੇਲਿਆਂ ਵਿੱਚ ਬਹੁਤ ਸਾਰੇ ਮਹਾਂਪੁਰਸ਼ ਆਉਂਦੇ ਹਨ, ਸਤਸੰਗ ਹੁੰਦਾ ਹੈ, ਪ੍ਰਵਚਨ ਹੁੰਦੇ ਹਨ, ਮਹਾਂਪੁਰਖਾਂ ਦੇ, ਸੰਤਾਂ ਦੇ ਕਥਾ ਕੀਰਤਨ ਹੁੰਦੇ ਹਨ। ਬੇਨਤੀ ਹੱਥ ਜੋੜ ਕੇ ਸਭ ਸੰਗਤਾਂ ਨੂੰ ਵੀ ਮਹਾਰਾਜ ਦੇ ਆਪਣੇ ਜੋੜ ਮੇਲਿਆਂ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰਨ ਦੀ ਕਿਰਪਾ ਕਰਨੀ ਅਤੇ ਕਥਾ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਓ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕੇ ਅਤੁੱਟ ਲੰਗਰ ਚੱਲਣਗੇ। ਸ਼ੁੱਕਰਵਾਰ ਤੇਰਾਂ ਹਾੜ ਸਤਾਈ ਜੂਨ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣ ਜਾ ਰਹੇ ਹਨ, ਜਿਨ੍ਹਾਂ ਦੇ ਭੋਗ ਉਨੱਤੀ ਜੂਨ ਪੰਦਰਾਂ ਹਾੜ ਦਿਨ ਐਤਵਾਰ ਨੂੰ ਪੈਣੇ ਹਨ ਅਤੇ ਤਿੰਨੇ ਦਿਨ ਗੁਰੂ ਮਹਾਰਾਜ ਦੇ ਬੇਅੰਤ ਲੰਗਰ, ਅਤੁੱਟ ਲੰਗਰ ਚੱਲਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਆ ਕਰਕੇ ਸੇਵਾ ਵੀ ਕਰੋ ਅਤੇ ਗੁਰੂ ਕੀਆਂ ਸੰਗਤਾਂ ਦੀ ਸੇਵਾ ਕਰੋ। ਮਹਾਂਪੁਰਖਾਂ ਨੂੰ ਆਪਣੇ ਨਿਵਾਜਣ ਵਾਸਤੇ ਤਿਨਾਂ ਦੀ ਵੀ ਸੇਵਾ ਭਾਵਨਾ ਕਰੋ ਅਤੇ ਗੁਰੂ ਕੇ ਸੰਗਤਾਂ ਗੁਰੂ ਕੇ ਲੰਗਰਾਂ ਵਿੱਚ ਆਪਣੇ ਹਿੱਸੇ ਪਾ ਕੇ ਸਾਰੀਆਂ ਸੰਗਤਾਂ ਆਪਣੇ ਜੀਵਨ ਨੂੰ ਸਫਲ ਬਣਾਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਦਾਸ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਮਹਾਰਾਜ ਦੇ ਇਸ ਮਹਾਨ ਜੋੜ ਮੇਲੇ ਦੀ ਰੌਣਕਾਂ ਨੂੰ ਵਧਾਓ, ਹਾਜ਼ਰੀਆਂ ਭਰ ਕੇ ਜੀਵਨ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ। ਧੰਨ।